ਦਰਮੇਸ ਕਰਾਂ ਮੰਤਰ राम राम, राम नाम ngân ਧਿਆਨ ਸਰਵਤਰ ਪੂਰਣੇ ਉਹ ਜੋ ਰਮਿਆ ਹੋਇਆ RAM ਹੈ ਉਹਦੇ ਅਨੇਕਾ ਨਾਮ ਹੈ ਬਲਹਾਰੀ ਜਾਉ ਜੀਤੇ ਤੇਰੇ ਨਾਮ ਜਦ ਕੋਈ ਸਿੱਖ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿ ਦੇਂਦਾ ਸੀ ਜੋ ਤੁਸੀਂ ਜਪਦੇ ਹੋ ਇੱਕ ਮੰਤਰ ਮੈਂ ਉਹ ਜਪਣਾ ਹੈ ਇੱਕੋ ਲਾਸਵੇਂ ਤੁਹਾਡੇ ਸਾਹਮਣੇ ਕਰਾਂਗਾ ਉਹਨਾਂ ਦੇ ਨਾਲ ਇੱਕ ਰਸਮ ਸੀ ਚਰਨ ਧੋਏ ਰੇ ਰਾਸ ਕਰ ਚਰਨਾ ਅਮਰਤ ਸਿੱਖਾ ਪਿਲਾ ਚਰਨਾਮਤ ਦੇ ਕੇ ਉਹਨੂੰ ਕਹਿਣਾ ਇਹ ਜਪ ਵਾਹਿਗੁਰੂ ਜਪ ਹਰ ਇੱਕ ਨੂੰ ਨਹੀਂ ਕਿਹਾ ਜਾਂਦਾ ਸੀ ਗੁਰਗੰਨ ਸਾਹਿਬ ਦੇ ਚ ਵੀ ਦਰਜ ਨਹੀਂ ਅਗਰ ਦਰਜ ਹੋ ਜਾਏ ਤਾਂ ਫਿਰ ਗੁਰਗੰਨ ਸਾਹਿਬ ਸਿਰਫ ਇੱਕ ਫਿਰਕੇ ਦੇ ਗੁਰੂ ਹੋ ਜਾਣਗੇ ਵਿਸ਼ਵ ਦੇ ਗੁਰੂ ਨਹੀਂ ਕਿਉਂ ਜੈਦੇਵ ਗੋਬਿੰਦ ਗੋਬਿੰਦ ਜਪਦਾ ਹੈ ਨਾਮਦੇਵ ਵਿੱਠਲ ਵਿੱਠਲ ਜਪਦਾ ਹੈ ਕਬੀਰ ਸਤਨਾਮ ਜਪਦੇ ਨੇ ਕਬੀਰ ਪੰਥੀਆਂ ਨੂੰ ਸਤਨਾਮੀ ਕਹਿੰਦੇ ਹੈ। ਬਾਬਾ ਫਰੀਦ ਅੱਲਾਹ ਹੋ ਅੱਲਾਹ ਹੋ ਜਪਦਾ ਹੈ। ਰਾਮਾਨੰਦ ਪਰਮਾਨੰਦ ਰਾਮ ਰਾਮ ਜਪਦੇ ਨੇ ਸਾਰੇ ਕਿੱਥੇ ਜਾਣਗੇ? ਹਰ ਮੰਤਰ ਕਿਸੇ ਵੀ ਮੰਤਰ ਦਾ ਜਪ ਕਰਿਏ ਪਰ ਕਰਿਏ ਇੱਕ ਰੋਜ਼ ਰੋਜ਼। ਮੰਤਰ ਬਦਲੀਏ ਨਾ ਮੰਤਰ ਦੇ ਬਦਲਣ ਦਾ ਮਤਲਬ ਹੈ ਰਸਤਾ ਬਦਲ ਲੈਣਾ। ਜ਼ਿੰਦਗੀ ਬਦਲ ਬਹੁਤ ਛੋਟੀ ਹੈ ਅਗਰ ਰਸਤੇ ਹੀ ਬਦਲਦੇ ਰਹੇ ਤਾਂ ਰਸਤੇ 'ਚ ਹੀ ਰਹਿ ਜਾ। ਸੋਤੇ ਮੇ ਕਟ ਗਈ। ਕੁਝ ਗੁਨਾਹੋਂ ਮੇ ਕਟ ਗਈ। ਰੋਤੇ ਮੇ ਕਟ ਗਈ। ਕੁਝ ਆਹੋਂ ਮੇ ਕਟ ਗਈ। ਮੰਜ਼ਿਲ ਪੇ ਚੱਲਨੇ ਵਾਲੇ ਮੰਜ਼ਿਲ ਪੇ ਜਾ ਲਗੇ ਰਾਹੇ ਬਦਲਨੇ ਵਾਲੋਂ ਕੀ ਰਾਹੋਂ ਮੇ ਕਟ ਗਈ। ਅਜੇ ਇੱਕ ਡੇਰੇ ਕੱਲ ਦੂਸਰੇ ਡੇਰੇ ਅਜੇ ਇੱਕ ਮੰਤਰ ਕੱਲ ਪਰਸੋਂ ਦੂਜਾ ਮੰਤਰ। ਅਜੇ ਕਰ ਰਸਮ ਕੱਲਕ ਦੂਜੇ ਇਨ੍ਹਾਂ ਲੋਕਾਂ ਦੀਆਂ ਰਸਤੇ 'ਚ ਜ਼ਿੰਦਗੀ ਖਰਾਬ ਹੋ ਜਾਂਦੀ ਹੈ ਲੰਘ ਜਾਂਦੀ ਪਹੁੰਚਦੇ ਕੋਈ ਨਾਲ ਮੇਰੇ ਗੁਣੀ ਜੰਨੇ ਇਹ ਲੋਰ ਦੇ ਦੱਸ ਜਾਂਦਾ ਹੈ ਤੇ ਇੱਕ ਜੈਨੇਈ ਸਾਧੂ ਵੀ ਆਉਂਦਾ ਹੈ ਐ ਤੇ ਗਰਸਤੇ ਪਰ ਦਿਨ ਰਾਤ ਭਜਨ ਦੇ ਸਲੀਨ ਹੈ ਕੰਮ ਕਾਰ ਛੱਡ ਦਿੱਤਾ ਲੜਕੇ ਕਰਦੇ ਇੱਕ ਦਿਨ ਮੈਨੂੰ ਕਹਿਣ ਲੱਗਾ ਵੀ ਮਸਕੀਨ ਜੀ ਮੈਂ ਆਪਣੀ ਜ਼ਿੰਦਗੀ ਚ ਕੋਈ 35 40 ਮੰਤਰਾਂ ਤੇ ਤਜਰਬਾ ਕੀਤਾ ਮਹੀਨਾ ਮਹੀਨਾ ਜਪ ਕੇ ਦੋ ਮੰਤਰ ਸੁੱਤੀ ਹੋਈ ਸ਼ਕਤੀਆਂ ਨੂੰ ਬਹੁਤ ਜਲਦੀ ਜਗਾ ਦਿੰਦੇ ਨੇ ਮੰਤਰ ਸਾਰੇ ਹੀ ਜਗਾ ਦਿੰਦੇ ਨੇ ਸਾਰੇ ਹੀ ਮੰਤਰ ਜਗਾ ਦਿੰਦੇ ਨੇ ਕਣ ਖਾ ਕੇ ਵੀ ਭੁੱਖ ਮਿਟ ਜਾਂਦੀ ਹੈ ਚਾਵਲ ਖਾ ਕੇ ਵੀ ਭੁੱਖ ਮਿਟਦੀ ਭੁੱਖ ਸਾਰਿਆਂ ਦੇ ਅੰਦਰ ਇੱਕੋ ਹੁੰਦੀ ਹੈ ਸਿੰਝ ਨਹੀਂ ਕਹਿ ਸਕਦੇ ਇਹ ਭੁੱਖ ਹਿੰਦੂ ਹੈ ਭੁੱਖ ਸਿੱਖ ਹੈ ਭੁੱਖ ਜੈਨੀ ਹੈ ਇਹ ਭੁੱਖ ਮੁਸਲਮਾਨ ਹੈ ਇਹ ਭੁੱਖ 크ਰਿਸਚਨ ਹੈ ਭੁੱਖ ਤੇ ਸਾਰਿਆਂ ਦੇ ਅੰਦਰ ਇੱਕੋ ਹੀ ਹੁੰਦੀ ਹੈ ਭੋਜਨ ਇੱਕੋ ਨਹੀਂ ਹੁੰਦਾ ਖੁਰਾਕ ਇੱਕੋ ਨਹੀਂ ਹੁੰਦੀ ਭੁੱਖ ਸਾਰਿਆਂ ਦੇ ਅੰਦਰ ਇੱਕੋ ਹੁੰਦੀ ਹੈ ਭੋਜਨ ਸਾਰਿਆਂ ਦਾ ਇੱਕ ਨਹੀਂ ਹੁੰਦਾ ਰੱਬੀ ਤੜਪ ਰੱਬੀ ਪਿਆਸ ਤੇ ਸਾਰਿਆਂ ਦੇ ਅੰਦਰ ਇੱਕੋ ਹੁੰਦੀ ਹੈ ਪਰ ਮੰਤਰ ਸਾਰਿਆਂ ਦਾ ਇੱਕ ਨਹੀਂ ਆਪਣੇ ਆਪਣੇ ਮੰਤਰ ਨਾਲ ਜੋ ਅਵਤਾਰੀ ਪਰਸ਼ਾਣੇ ਦਿੱਤੇ ਹੁੰਦੇ ਹਨ ਉਹ ਮੈਨੂੰ ਕਹਿ ਲਗਾ ਦੋ ਮੰਤਰਾਂ ਦਾ ਬੜਾ ਭਾਰੀ ਅਸਰ ਹੈ ਡੇਢ ਦੋ ਮਹੀਨਾ ਮੈਂ ਕਿਸੇ ਮੰਤਰ ਨੂੰ ਜਪਦਾ ਸੀ ਤੇ ਸੁਤੀਆਂ ਸ਼ਕਤੀਆਂ ਜਾਗਦੀਆਂ ਸੀ ਪਰ ਇਹ ਮੰਤਰ ਤੇ ਪੰਜ ਸੱਤ ਦਿਨਾਂ ਚ ਹੀ ਕੰਮ ਕਰ ਦਿੰਦਾ ਹੈ ਮੈਂ ਕਹ ਮੈਨੂੰ ਦੱਸੋਗੇ ਕਿਹੜੇ ਦੋ ਮੰਤਰ ਨੇ ਜਿਨ੍ਹਾਂ ਦੇ ਉੱਤੇ ਤੁਸੀਂ ਤਜਰਬਾ ਕੀਤਾ ਹੈ ਮੈਨੂੰ ਕਹਿਣ ਲੱਗੇ ਮਸਕਿਨ ਜੀ ਤੁਹਾਨੂੰ ਦੱਸਣ ਲੱਗਾ ਕਿਸੇ ਨੂੰ ਦੱਸਣਾ ਨਹੀਂ ਕਿਉਂਕਿ ਮੈਂ ਜੈ ਨਹੀਂ ਹ ਉਹਨਾਂ ਤੇ ਮੇਰੇ ਨਾਲ ਦੇ ਸਾਰੇ ਗੁਣ ਗੈਣੀਆਂ ਨੂੰ ਪਤਾ ਚੱਲ ਗਿਆ ਕਿਉਂਕਿ ਆਉਂਦਾ ਹੈ ਸਮਾਗਮ ਤੇ ਆਉਂਦੇ। ਕੰਨ ਲਗਾਇਕ ਤੇ ਵਾਹਿਗੁਰੂ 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 ਕਹਿੰਦੇ ਨੇ ਹਿਰਦੇ ਤੇ ਇਤਨਾ ਆਗਾਤ ਪਚੰਦਾ ਸੁੱਤੀਆਂ ਜਾਂ ਸ਼ਕਤੀਆਂ ਜਾਗਦੀ। ਜਵਾਨ ਬੌਲਦੀ ਵਾਹਿਗੁਰੂ ਮਨ ਸੁਣਦਾ ਸੁੱਤਾ ਹੋਇਆ ਮਨ ਬਹੁਤ ਜਲਦੀ ਜਾਗਦਾ ਸਿਮਰ ਸਿਮਰ ਗੁਰ ਸਤਗੁਰ ਆਪਣਾ ਸੋਇਆ ਮਨ ਜਾਗਾਂ। ਦੂਜਾ ਜਿਹੜਾ ਉਸਨੇ ਮੈਨੂੰ ਕਿਹਾ ਹੌਲੇ ਜਿਹੀ ਆਵਾਜ਼ ਚ ਕਹਿੰਦਾ ਅੱਲਾਹ ਕਹਿੰਦਾ ਦੋਹਾਂ ਦੀ ਧੁਨੀ ਇੱਕੋ ਜਿਹੀ ਐ ਵਾਹਿਗੁਰੂ ਅੱਲਾਹੋ ਕੱਲ੍ਹ ਕਮ ਜੈ ਨਹੀਂ ਆ ਕਹਿੰਦੇ ਰੱਬ ਦਾ ਵਾਸਤਾ ਕਿਸੇ ਨੂੰ ਦੱਸਣਾ ਕਹਿੰਦੇ ਦੋਵੇਂ ਮੰਤਕ ਅਨਮਤੀਆਂ ਦੇ ਨੇ ਇੱਕ ਸਿੱਖ ਧਰਮ ਦਾ ਏ ਇੱਕ ਇਸਲਾਮ ਦਾ ਮੈਨੂੰ ਇਹ ਜੀ ਕਹਿਣ ਲੱਗਾ ਮੈਂ ਕਿ ਤੁਹਾਡੇ ਤਜਰਬੇ ਤੋਂ ਬਾਕੀ ਦੁਨੀਆ ਲਾਭ ਉਠਾਵੇ ਕਮ ਸੇ ਕਮ ਸਿੱਖ ਤੇ ਲਾਭ ਉਠਾਣ ਮੈਨੂੰ ਸਿੱਖਾਂ ਨੂੰ ਤੇ ਕਹਿਣ ਦੇਵੋ ਇਸ ਕਲਯੁਗ ਨੂੰ ਦੇਖ ਕੇ ਮੌਜੂਦਾ ਦੌਰ ਨੂੰ ਦੇਖ ਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਖਸ਼ਿਸ਼ ਕਰਕੇ ਮਹਾ ਮੰਤਰ ਸਾਨੂੰ ਦਿੱਤਾ ਹੈ ਜੋ ਰਮਿਆ ਹੋਇਆ ਹਨਉਰਾਮ ਕਹਿੰਦੇ ਉਹਦੇ अनेका ਮੰਤਰ ਨੇ ਮਹਾਰਾਜ ਕਹਿੰਦੇ ਲਖਣਾਂ ਦੇ ਚੋਂ ਪਹਿਲਾ ਲਖਣ ਇਹ ਹੈ ਕਿ ਮੰਤਰ ਉਹਦੇ ਰੋਮ ਰੋਮ ਦੇ ਚ ਹੋਵੇਗਾ ਉਹਦਾ ਧਿਆਨ ਪੂਰਾ ਮੰਤਰ ਦੇ ਚ ਹੋਵੇਗਾ ਔਰ ਮੰਤਰੋ ਦੀ ਰਸਨਾ ਤੇ ਵਸਿਆ ਹੋਇਆ ਪ੍ਰਭ ਜੀ ਬਸੇ ਸਾਦ ਕੀ ਰਸਨਾ ਜਿਵੇਂ ਭੋਜਨ ਦੀ ਬੁਰਕੀ ਮੈਂ ਮੂੰਚ ਪਾਲਵਾ ਤੇ ਜ਼ੁਬਾਨ ਨੂੰ ਸਵਾਦ ਆ ਜਾਂਦਾ ਹੈ ਰਸ ਆ ਜਾਂਦਾ ਹੈ ਮੂੰਹ ਦੇ ਚ ਪਾਉਂਦੇ ਆ ਹੀ ਰਸ ਆ ਜਾਂਦਾ ਜੇ ਦੀ ਰਸਨਾ ਤੇ ਪਰਮਾਤਮਾ ਵਸਿਆ ਹੈ ਬਸ ਵਾਹਿਗੁਰੂ ਆਖਦਾ ਹੈ ਤੇ ਰਸ ਨਾਲ ਭਰ ਜਾਂਦਾ ਬਸ ਆਖਦਾ ਹੈ ਤੇ ਰਸ ਨਾਲ ਭਰ ਜਾਂਦਾ ਜਪਦਾ ਬਾਣੀ ਦੀ ਪੰਕਤੀ ਕੋਈ ਪੰਕਤੀ ਪੜ੍ਹੀਏ ਰਸਨਲ ਵਰ ਜਾਂਦਾ ਹੈ। ਉਨੇ ਮੇਰੇ ਨਾਲ ਸਾਰੇ ਸਰਦਾਰ ਭਾਦਰ ਸਿੰਘ ਜੀ ਦੇ ਦਰਸ਼ਨ ਕਰਕੇ ਆਏ ਨੇ ਕਾਨਪੁਰ ਦੇ ਚ। ਕਿ 2-3 ਸਾਲ ਪਹਿਲੇ ਮੇਰੇ ਪਿੱਛੇ ਪੈ ਗਏ ਕਿ ਨੇ ਜਿਸ ਬਰਬਰ ਮੈਕੈਨਿਕ ਦੀ ਗੱਲ ਕਰਦੇ ਹੋ ਲੱਛਣਾਂ ਦੀ ਗੱਲ ਕਰਦੇ ਕੋਈ ਹੈ ਵੀ ਸੀ ਮੈਂ ਤਾਂ ਹੈਗੇ ਨੇ ਜੋ ਵੇਖ ਸਕਦੇ ਆ। ਇਸ ਤਰ੍ਹਾਂ ਲੈ ਇੱਕ ਸੱਜਣ ਕਾਨਪੁਰ ਦੇ ਚ ਗਿਆ। ਬਹੁਤ ਵੱਡੇ ਕਪੜੇ ਦੀ ਦੁਕਾਨ ਸੀ ਸੈਂਚਰੀ ਮਿਲ ਤੇ ਐਲਗਨ ਮਿਲਦੀ ਉਹਦੇ ਕੋਲ ਏਜੰਸੀਆਂ ਸਨ ਫੋਕ ਦਾ ਵਪਾਰੀ ਸੀ ਕਰੋਨਾ ਵਧੀਸ਼ 35 ਸਾਲ ਪੁਰਾਣੀ ਗੱਲ ਹੈ ਉਸ ਨੂੰ ਕਿਦਰੇ ਮੈਸੂਤੇ ਸਿੱਧਾ ਕਹਿ ਦਿੱਤਾ ਮੈਂ ਕਿ ਤੂੰ 3:30 4 ਵਜੇ ਗੁਰਦੁਆਰੇ ਤੇ ਆ ਜਾਂਦਾ ਔਰ ਅੱਧਾ ਘੰਟਾ ਜਪ ਕਰਕੇ ਆਇਆ ਸਾਹਿਬ ਰਮੰਤ ਪਰ ਮੈਂ ਦੇਖ ਕੇ ਹੈਰਾਨ ਹੋਇਆ ਕੁਝ ਦਿਨਾਂ ਜੀ ਉਹਦੀ ਖੇਡ ਬਣ ਗਈ ਕੁਝ ਦਿਨਾਂ ਚ ਔਰ ਮੈਨੂੰ ਆਪਣੀ ਜ਼ਿੰਦਗੀ ਚ ਇੱਕ ਹੋਰ ਨਵਾਂ ਗਿਆਨ ਮਿਲਿਆ ਕਿ ਧਾਰਮਿਕ ਈਰਖਾ ਵੀ ਹੁੰਦੀ ਹੈ। ਧਾਰਮਿਕ ਈਰਖਾ ਵੀ ਹੁੰਦੀ ਹੈ। ਮੇਰੇ ਅੰਦਰ ਈਰਖਾ ਪੈਦਾ ਹੋਈ ਬਈ ਪ੍ਰੇਰਣਾ ਇਸਨੂੰ ਮੈਂ ਕੀਤੀ ਦੱਸਿਆ ਇਸਨੂੰ ਮੈਂ ਇਹ ਪਹੁੰਚ ਗਿਆ ਆਪਾਂ ਟ੍ਰੈਫਿਕ ਪੁਲਿਸ ਦੀ ਤਰ੍ਹਾਂ ਉੱਥੇ ਹੀ ਖੜੇ ਰਹਿ ਗਏ ਜੇ ਜਾਓ ਤੇ ਜੇ ਜਾਓ। ਉਹਨੂੰ ਵੇਖ ਕੇ ਮੈਨੂੰ ਇਹ ਤਾਂ ਇਹ ਪਹਿਲੀ ਦਫਾ ਮੈਨੂੰ ਬੋਧ ਹੋਇਆ ਕਿ ਧਾਰਮਿਕ ਈਰਖਾ ਵੀ ਹੁੰਦੀ ਹੈ। ਹੁੰਦੀ ਹੈ। ਸਹਜੇ ਸਹਜੇ ਐਸਾ ਰੰਗ ਚੜਿਆ ਹੈ ਉਹ ਹੁਣ 24 ਘੰਟੇ ਸਮਾਧੀ ਚ ਰਹਿੰਦਾ ਹੈ ਜੇ ਕਿਦਰੇ ਗੁਰਗੰਨ ਸਾਹਿਬ ਦਾ ਉਹ 2:30 ਵਜੇ ਪ੍ਰਕਾਸ਼ ਕਰਦਾ ਹੈ ਬਸ ਇੱਕੋ ਪੰਕਤੀ ਜਾਂ ਦੋ ਪੰਕਤੀਆਂ ਤੇ ਰੁਕ ਜਾਂਦਾ ਸਾਰਾ ਦਿਨ ਅਗੋ ਚੱਲਦਾ ਹੀ ਇੱਕੋ ਹੀ ਪੰਕਤੀ ਰੁਕਦਾ ਇੰਨਾ ਰਸ ਨਾਲ ਵਰ ਜਾਂਦਾ ਇਤਨਾ ਆਨੰਦ ਨਾਲ ਵਰਤਦਾ ਇਸ ਦਾ ਦੇ ਹੋਰ ਵੀ ਸੱਜਣ ਨੇ ਇਹ ਤੇ ਮੈ ਹੀ ਕਿਨਾਂ ਨੂੰ ਦਿਖਾਇਆ ਇਹ ਇੱਕ ਤਗੜਾ ਵਪਾਰੀ ਸੀ ਬੱਚੀਆਂ ਸੰਨ ਵਿਆਹ ਦਿੱਤੀਆਂ ਕਹਿੰਦਾ ਹੁਣ ਮੈਨੂੰ ਕੋਤ ਲੋੜ ਨਹੀਂ ਕੰਮ ਕਰ ਵੀ ਛੱਡ ਦਿੱਤਾ ਸਾਰਾ ਬਾਜ਼ਾਰ ਨੂੰ ਸੰਤ ਜੀ ਕਰਕੇ ਬੁਲਾਉਂਦਾ ਸੀ ਜੈਨੇ ਵੀ ਉਸ ਕੋ ਲਾ ਕੇ ਬੈਠਦੇ ਸਨ ਮੁਸਲਮਾਨ ਵੀ ਸਲਾਮ ਕਰਦੇ ਸਨ ਜਿਸ ਦਿਨ 84 ਚ ਦੰਗੇ ਹੋਏ ਸਾਰਿਆਂ ਦੀ ਦੁਕਾਨਾਂ ਲੁੱਟੀਆਂ ਜਾ ਰਹੀਆਂ ਸਨ ਮਾਰਿਆ ਜਾ ਰਿਹਾ ਸੀ ਗੁੰਡੇ ਵੀ ਆ ਕੇ ਕਹਿੰਦੇ ਸੰਤ ਜੀ ਆਪਣੇ ਘਰ ਛੱਡੇ ਜਾ ਗੁੰਡੇ ਹਰ ਜੋੜ ਦੇ ਜੋ ਦੂਜਿਆਂ ਦੇ ਮਕਾਨ ਤੇ ਦੁਕਾਨਾਂ ਨੂੰ ਜਲਾ ਰਹੇ ਸਨ ਉਹਨਾਂ ਨੂੰ ਚੁੱਕ ਕੇ ਜੀਪ ਵਿੱਚ ਬਿਠਾਉਂਦੇ ਨੇ ਕਹਿੰਦੇ ਘਰ ਪਹੁੰਚਾਈ। ਉਹਦੀ ਵਾਈਬ੍ਰੇਸ਼ਨ ਜਦ ਕੋਈ ਮੈਨੂੰ ਕਹਿੰਦਾ ਮੀਰਾ ਨੌਜਵਾਨ ਸੀ। ਉਹਦੇ ਪਤੀ ਨੇ ਉਸਨੂੰ ਘਰੋਂ ਕੱਢ ਦਿੱਤਾ ਸੀ। ਜੇ ਤੌੜ ਦੇ ਰਾਣੇ ਨੇ ਉਸਨੂੰ ਘਰੋਂ ਕੱਢ ਦਿੱਤਾ ਸੀ। ਉਹਨੇ ਸਾਫ਼ ਕਿਹਾ ਸੀ ਮੈਨੂੰ ਪਤਨੀ ਚਾਹੀਦੀ ਐ ਸੰਤਣੀ ਨਹੀਂ ਚਾਹੀਦੀ। ਜਿੱਤੇ ਦਿਨ ਰਾਤ ਭਜਨ ਦੇ ਚ ਲੈਂਦਾ। ਰਾਣੀ ਸੀ ਘਰੋਂ ਕੱਢ ਦਿੱਤੇ। ਠਾਕਰਾਂ ਦੇ ਚ ਰਾਜਪੋਤਾਂ ਦੇ ਚ ਘਰੋਂ ਕੱਢੀ ਹੋਈ ਔਸਤਰੀ ਦਾ ਤ੍ਰਿਸਕਾਰ ਵੜਾ ਹੋ ਜਾਂਦਾ ਬੇਦਬੀ ਬੜੀ। ਉਹਨੂੰ ਕੋਈ ਸ਼ਹਿਰ ਦੇ ਚ ਕਸਬੇ ਚ ਵੜਨ ਨਹੀਂ ਦੇਂਦਾ ਸੀ ਕਿਸੇ ਮੰਦਰ ਦੇ ਚ ਦਾਖਲਾ ਨਹੀਂ ਸੀ। ਤੋਂ ਰੁੱਖਾਂ ਥਲੇ ਰਾਤ ਕੱਟਦੀ ਸੀ ਜੰਗਲਾਂ ਚ ਵਡਕਦੀ ਸੀ। ਜਿਨ੍ਹਾਂ ਜਿਨ੍ਹਾਂ ਰੁੱਖਾਂ ਦੇ ਥੱਲੇ ਬੈਠ ਕੇ ਉਸਨੇ ਭਗਵਤ ਗੀਤ ਗਾਏ। ਰਾਜਸਥਾਨ ਦੇ ਰਜਵਾੜਿਆਂ ਨੇ ਬਾਅਦ ਵਿੱਚ ਬੜੇ ਵੱਡੇ ਵੱਡੇ ਮੰਦਰ ਬਣਾਏ ਸੋਨੇ ਦੇ ਕਲਸ ਲਾਏ। ਬਣਿਆ ਹੈ ਨਾ ਇੱਕ ਨੌਜਵਾਨ ਨੇ ਇਸ ਤਰ੍ਹਾਂ ਦਾ ਵਰਣ ਕੀਤਾ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਨੌਜਵਾਨ ਸੀ ਜੰਗਲਾਂ 'ਚ ਭਟਕਦੀ ਸੀ ਇਹਨੇ ਆਪਣੀ ਇੱਜ਼ਤ ਆਪਣੀ ਅਸਮਤ ਕਿਵੇਂ ਬਚਾਈ ਸ਼ਹਿਰ ਦੇ ਵਿੱਚ ਕੋਈ ਵੜਨ ਨਹੀਂ ਦਿੰਦਾ ਕਸਬੇ ਵਿੱਚ ਕੋਈ ਵੜਨ ਨਹੀਂ ਦਿੰਦਾ ਮੰਦਰ ਦੇ ਵਿੱਚ ਕੋਈ ਦਾਖਲ ਨਹੀਂ ਹੋਣ ਦਿੰਦਾ ਖੁਦ ਕਹਿੰਦੀ ਹੈ ਮੇਰੇ ਤਾਂ ਆਪਣੀ ਬਾਣੀ 'ਚ ਕਹਿੰਦੀ ਹੈ ਕੋਈ ਕਹੇ ਕੁਲਟ ਕੁਲীন ਅਕੁਲীন ਕੋਈ ਕੋਈ ਕਹੇ ਲੰਕਨੇ ਕਲੰਕਨੇ ਕੁਨਾਰੇ ਮੈਨੂੰ ਕੋਈ ਵੇਸਵਾ ਕਹਿੰਦਾ ਹੈ ਕੋਈ ਕਲੰਕਣੀ ਕਹਿੰਦਾ ਹੈ ਕੋਈ ਕੁਲਛਣੀ ਕਹਿੰਦਾ ਹੈ ਕੋਈ ਕੁਲਟਾ ਕਹਿੰਦਾ ਹੈ ਕੁੱਲ ਨੂੰ ਦਾਗ ਲਾਣ ਵਾਲਾ ਉਹ ਹੀ ਕਹੇ ਕੁਲਟਾ ਕੁਲੇ ਨਾ ਕੁਲੇ ਨ ਕੋਈ ਕੋਈ ਕਹੇ ਲੰਕਣੀ ਕਲੰਕਨੇ ਕੁਨਾਰੇ ਹੁਣ ਜਿਹੜੇ ਕਲੰਕਨੇ ਪਏ ਕਹਿੰਦੇ ਨੇ ਵੇਸਵਾ ਪਏ ਕਹਿੰਦੇ ਨੇ ਸ਼ਹਿਰ ਚਾਣ ਦੇਣਗੇ ਕਸਬੇ ਚਾਣ ਦੇਣਗੇ ਗਾਲਾਂ ਕੱਢਦੇ ਸੀ ਠਿਕਾਰਦੇ ਸੀ ਰਾਤ ਰੁੱਖਾਂ ਤਲੇ ਕੱਟਦੇ ਸੀ ਜੰਗਲਾਂ ਦੇ ਪੱਤੇ ਔਰ ਕੰਧਮੂਲ ਖਾ ਕੇ ਝਰਨਿਆਂ ਦਾ ਪਾਣੀ ਪੀ ਕੇ ਗੁਜ਼ਾਰਾ ਕਰਦਾ। ਇੱਕ ਸੱਜਣ ਨੇ ਪ੍ਰਸ਼ਨ ਕੀਤਾ ਮਨ ਕਹਿੰਦਾ ਨਹੀਂ ਮਨ। ਨੌਜਵਾਨ ਜੰਗਲਾਂ 'ਚ ਵੜਕਦੀ ਏ ਔਰ ਜੈਸੇ ਜੈਸੇ ਪਿੱਛੇ ਚਲੇ ਜਾਓਗੇ ਮਨੁੱਖ ਅਸੱਭੇ ਜ਼ਿਆਦਾ ਸਿੱਤਨਾ ਸੱਭੇ ਨਹੀਂ ਸਿੱਤ। ਮੈਂ ਕਿਹਾ ਜਦ ਕੋਈ ਭਜਨ ਕਰਦਾ ਹੈ ਔਰ ਜਿਸ ਨੂੰ ਭਜਨ ਦਾ ਰਸ ਆਣ ਲੱਗ ਪੈਂਦਾ ਹੈ ਉਹਦਾ ਇੱਕ ਆਭਾ ਮੰਡਲ ਬਣਦਾ ਹੈ ਸੰਸਕ੍ਰਿਤੇ ਚ ਉਹਨੂੰ ਕਹਿੰਦੇ ਨੇ ਪ੍ਰਭਾ ਮੰਡਲ ਹੋਰ ਇੱਕ ਦਾਇਰਾ ਬਣਦਾ ਉਸਦਾ ਠੇਰਾ ਬਣਦਾ ਅਵਤਾਰੀ ਪੁਰਸ਼ ਭਗਤਾਂ ਦੇ ਕੋਲ ਤੁਸੀਂ ਚਾਨਣਾ ਦੇਖਦੇ ਹੋ ਮਸਤਕ ਦੇ ਕੋਈ ਨੱਖਾਂ ਨਾਲ ਦੇਖਿਆ ਨਹੀਂ ਜਾ ਸਕਦਾ ਉਹ ਪ੍ਰਤੀਕ ਹੈ ਬਣਾਇਆ ਗਿਆ ਇਹ ਪ੍ਰਭਾ ਮੰਡਲ ਬਣਦਾ ਹੈ ਕਿਸੇ ਦਾ ਇਹ ਪ੍ਰਭਾ ਮੰਡਲ ਦਸ ਮੀਲ ਗਸ ਤੱਕ ਜਾਂਦਾ ਹੈ ਕਿਸੇ ਕਿਸੇ ਦਾ 1 ਮੀਲ 2 ਮੀਲ ਤੱਕ ਵੀ ਜਾਂਦਾ ਹੈ ਭਜਨ ਦੇ ਤੇ ਜਿਵੇਂ 0 ਵਾਲ ਦਾ ਬੱਲਾ ਪੇ ਰੋਸ਼ਨੀ ਤੇ ਦੇ ਰਿਹਾ ਹੋਵੇ ਫਿਰ 100 ਵਾਲ ਦਾ ਹੈ ਉਹ ਵੀ ਰੋਸ਼ਨੀ ਦੇ ਰਿਹਾ ਫਿਰ 1000 ਵਾਲਾ ਫਿਰ 5000 ਵਾਲ ਦਾ ਹੈ ਰੋਸ਼ਨੀ ਦੂਰ ਤੱਕ ਗਈ ਜਲਦਾ ਹੋਇਆ ਦੀਪਕ ਸੀ ਬੁਝਿਆ ਹੋਇਆ ਦੀਪਕ ਮੀਰਾ ਨਹੀਂ ਸੀ ਜਲਦਾ ਹੋਇਆ ਦੀਪਕ ਸੀ ਰੋਸ਼ਨੀ ਸੀ ਉਹਦਾ ਆਪਣਾ ਇੱਕ ਆਭਾ ਮੰਡਲ ਸੀ ਪ੍ਰਭਾ ਮੰਡਲ ਸੀ ਦੁਸ਼ਟ ਤੋਂ ਦੁਸ਼ਟ ਮਨੁੱਖ ਵੇ ਜਦ ਉਸ ਪ੍ਰਭਾ ਮੰਡਲ ਦੇ ਦਾਇਰੇ ਚ ਆ ਜਾਂਦਾ ਸੀ ਉਹਨੂੰ ਮੀਰਾ ਮਾਂ ਦਿਖਾਈ ਦੇਦੀ ਸੀ ਸਿਰਜੁਗ ਜਾਂਦਾ ਸੀ ਉਦਾ ਸਿਰ ਚੁੱਕਦਾ ਹੈ ਕਹਿੰਦੇ ਨੇ ਪਵਿੱਤਰ ਪੁਰਸ਼ ਦੇਵੀ ਇਹ ਪਹਿਚਾਣ ਹੈ ਮਲੇਨ ਤੋਂ ਵੀ ਮਲੇਨ ਇਸਤਰੀ ਅਗਰ ਉਸ ਦੇ ਕੋਲ ਆਵੇ ਉਹਨੂੰ ਪਤਾ ਦਿਖਾਈ ਦੇਵੇ ਉਹ ਪਵਿੱਤਰ ਮਨੁੱਖ ਹੈ ਉਹਦੀ ਮਾਨਸਿਕ ਰਿਆ ਬਦਲ ਜਾਏਗੀ ਮਨ ਦੀ ਅਵਸਥਾ ਬਦਲ ਜਾਏਗੀ ਇਹ ਪਹਿਚਾਣ ਹੈ ਉਹਦਾ ਆਪਣਾ ਆਵਾ ਮੰਡਲ ਹੁੰਦਾ ਨਹੀਂ ਤੇ ਪਤਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀ ਲਿਖਿਆ ਹੈ ਕਰੇ अकृत कारण अनित्य नित्य होएंगे त्याग धर्मणो त्रिया कुनार साध जओएंगे धन गुरु गोविंद सिंह जी महाराज कहंदे सामा इस तरह दा भयानक आ गया है साधो साधो नहीं होवेगा त्याग धर्मणो त्रिया कुनार साध जओएंगे बहुत सारीयां स्त्रियां स्त्री धर्म नो त्याग करे तो गलत रास्ते ते चलणगे ਤੇ ਇਨਾ ਗਲਤ ਇਸਤਿਆਂ ਦੀ ਤਲਾਸ਼ ਵਿੱਚ ਸਾਧੂ ਰਹਿਣਾ ਬਹੁਤ ਸਾਰੇ ਡੇਰਿਆਂ ਦੇ ਪੁੱਲ ਨਹੀਂ ਖੁੱਲੇ ਜਾਂ ਖੁੱਲੇ ਨੇ ਤੇ ਸਿਰਫ ਗੁਣੀ ਗਹਿਨੀਆਂ ਤੱਕ ਨਿਕੜ ਵਰਤੀਆਂ ਤੱਕ ਨਹੀਂ ਤੇ ਹਾਲਾਤ ਠੀਕ ਨਹੀਂ ਨੇ ਇਹ ਵੀ ਅਰਜ਼ ਕਰਾ ਇੰਡੀਆ ਟੂਡੇ ਦੇ ਵਿੱਚ ਦੇਸ਼ ਦੇ ਸਭ ਤੋਂ ਵੱਡੇ ਇੱਕ ਡੇਰੇ ਦਾ ਸੰਤ ਦਾ ਜਦ ਖੁਲਾਸਾ ਹੋਇਆ ਤੇ ਲੋਕਾਂ ਨੇ ਜ਼ਮੀਨ ਨਿਕਲ ਗਈ ਪੈਰਾਂ ਦੇ ਤਲੋਂ ਇਸ ਤਰ੍ਹਾਂ ਦਾ ਅਸਲ ਸੀ ਇਹ ਕੁਛ ਹੈ ਇਹ ਹਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲਿਖਦੇ ਹਨ ਸੰਤ ਮਲੇਨ ਤੋਂ ਮਲੇਨੇ ਸਤਰੀ ਅਗਰਾਇਆ ਉਹਨੇ ਜਿ ਦੇ ਸੇਗਾ ਜਿਵੇਂ ਮੇਰਾ ਪਿਤਾ ਬੈਠਾ ਹੈ ਭਾਵੇਂ ਉਮਰ ਵਿੱਚ ਕਿੰਨਾ ਹੀ ਛੋਟਾ ਕਿਉਣਾ ਹੈ ਮਲੇਨ ਤੋਂ ਮਲੇਨ ਪੁਰਸ਼ ਜਾਇ ਉਸ ਸਤਰੀ ਕੋਲ ਜਿੱਥੇ ਨਾਮ ਦਾ ਦੀਪਕ ਜਲ ਗਿਆ ਹੈ ਉਹਨੂੰ ਇੰਜ ਦੇ ਸੇਗੇ ਜਿਵੇਂ ਮੇਰੀ ਮਾਂ ਬੈਠੀ ਹੈ ਭਾਵੇਂ ਛੋਟੀ ਹੋਵੇ ਉਮਰ ਮਾਤਾ ਦਿਖਾਈ ਦੇ ਮਾਂ ਦਿਖਾਈ ਦੇ ਇਕ ਨਿਕਾਜ ਜਾਂ ਉਦਾਹਰਣ ਵੀ ਦੇ ਦਿਆਂ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਹੈ। ਮਹਾਪੁਰਖ ਅਚਾਨਕ ਚੱਕ ਗਨਕਾ ਵਾਲੇ ਜਾਏ ਖਲੋ। ਬਸ ਲਮਕਾਵਾਨਾ ਕਿਉਂਕਿ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਉਸ ਤੋਂ ਓਲੇ ਓਲੇ ਨਾ ਹੋ ਜਾ। ਸਾਧੂ ਜਾ ਰਿਹਾ ਪ੍ਰਾਤ ਪੈ ਗਈ ਬਾਰਿਸ਼ ਆ ਗਈ। ਇੱਕ ਗਲੀ ਚ ਲੰਘਿਆ। ਔਰ ਉਹਨੂੰ ਇਹ ਵੀ ਨਹੀਂ ਪਤਾ ਸੀ ਇਹ ਗਲੀ ਵੇਸਮਾਮਾ ਦਾ ਬਾਜ਼ਾਰ ਹੈ। ਅਸਮਤ ਵੇਚਣ ਵਾਲਿਆਂ ਦੀ ਗਲੀ ਹੈ। ਮੈਂ ਜਦ ਜ਼ੋਰ ਦਾ ਪੈਣ ਲੱਗ ਪਿਆ ਉਹਨੇ ਇੱਕ ਦਵਾਰ ਉਤੇ ਦਸਤਕ ਦਿੱਤੀ ਦਵਾਰ ਖੋਲਿਆ ਇੱਕ ਗੰਨ ਕਾਨ ਹੈ ਇੱਕ ਵੇਸਵਾਨ ਹੈ ਹੈਰਾਨ ਹੋ ਗਏ ਸੰ ਲਿਬਾਸ ਤੇ ਸਾਧੂਆ ਵਾਲਾ ਹੈ ਮੇਰੇ ਦਵਾਰ ਚਲੋ ਲਿਬਾਸ ਹੋਵੇਗਾ ਕੁਝ ਹੋਵੇਗਾ ਕੁਝ ਹੋ ਆਇਆ ਬੈਠੋ ਸਾਧੂ ਬੈਠ ਗਿਆ ਦ੍ਰਿਸ਼ਟੀ ਦੇ ਚ ਬੜੀ ਨਿਰਮਲਤਾ ਜਿਦੇ ਹਿਰਦੇ 'ਚ ਨਿਰਮਲਤਾ ਹੋਵੇ ਉਹਦੀ ਦ੍ਰਿਸ਼ਟੀ 'ਚ ਨਿਰਮਲਤਾ ਹੁੰਦੀ ਜਿਦੇ ਹਿਰਦੇ 'ਚ ਨਿਰਮਲਤਾ ਹੋਵੇ ਦੇ ਬੋਲਾਂ 'ਚ ਨਿਰਮਲਤਾ ਹੁੰਦੀ ਉਹ ਇੰਜ ਦੇਖਦਿਆ ਦੇਖਦਾ ਜੈਸੇ ਉਹ ਦ੍ਰਿਸ਼ਟੀ ਵੇਸਵਾ ਤੇ ਪਈਏ ਉਹਦੀ ਜ਼ੁਬਾਨ 'ਚੋਂ ਨਿਕਲ ਗਿਆ ਆਰਾਮ ਕਦੀ ਨਹੀਂ ਆਖਿਆ ਸੀ ਕਦੀ ਨਹੀਂ ਆਖਿਆ ਸੀ ਰਾਂ ਦ੍ਰਿਸ਼ਟੀ ਨੇ ਐਸਾ ਕਰ ਦਿੱਤਾ ਦ੍ਰਿਸ਼ਟੀ ਐਸਾ ਕਰ ਦੇ ਔਰ ਆਪ ਵੀ ਗਾਇਤ ਲਈ ਅਰਜ਼ ਕਰਾਂ ਓਕੇ ਨਾ ਹੋਣਾ ਅੱਖਾਂ ਬਹੁਤ ਕੁਝ ਕਹਿੰਦੀਆਂ ਨੇ। ਔਰ ਅੱਖਾਂ ਗਲਤ ਬਿਆਨੀ ਵੀ ਨਹੀਂ ਕਰ ਸਕਦੀਆਂ, ਸਹੀ ਬੋਲਦੀਆਂ। ਜ਼ਬਾਨ ਗਲਤ ਬਿਆਨੀ ਕਰ ਸਕਦੀ ਹੈ, ਅੱਖਾਂ ਨਹੀਂ ਕਰਦੀਆਂ। ਇਹ ਵੀ ਮੈਂ ਅਸਰਦਿਆਂ। ਕਈ ਵਾਰ ਜ਼ਬਾਨ ਨਾਲ ਤੇ ਬੰਦਾ ਕਹਿੰਦਾ ਹੈ ਮਿਤਰਾ, ਤੈਨੂੰ ਮਿਲ ਕੇ ਬੜੀ ਖੁਸ਼ੀ ਹੋਈ ਹੈ। ਤੇ ਅੱਖਾਂ ਕਹਿੰਦੀਆਂ ਪਈਆਂ ਨੇ, "ਕੰਮ ਵਕਤ ਕਿੱਥੋਂ ਮਿਲ ਗਿਆ ਰੋਜ਼? ਕਿਸੇ ਜ਼ਰੂਰੀ ਕੰਮ ਤੇ ਜਾ ਰਹੀ ਸੀ ਵਕਤ ਜਾਇਆ ਕਰੇਗਾ।" ਅੱਖਾਂ ਤੇ ਕੁਝ ਹੋਰ ਕਹਿੰਦੀਆਂ। ਜਬਾਨ ਨਾਲ ਹਾਂ ਪਿਆ ਕਰਦਾ ਹੈ ਅੱਖਾਂ ਨਾ ਕਰ ਰਹੀਆਂ ਅੱਖ ਦੱਸਦੀ ਪਈ ਜਬਾਨ ਕਹਿ ਰਹੀ ਹੈ ਤੁਹਾਨੂੰ ਮਿਲ ਕੇ ਬੜੀ ਖੁਸ਼ੀ ਹੋਈ ਅੱਖਾਂ ਕਹਿ ਰਹੀ ਨੇ ਕਿੰਬਖਤ ਕਿਥੋਂ ਆ ਗਏ ਅੱਖ ਗਲਤ ਬਿਆਨੀ ਨਹੀਂ ਕਰਦੀ ਅੱਖ ਬਿਲਕੁਲ ਸਹੀ ਬੋਲਦੀ ਹੈ ਸਹੀ ਬੋਲਦੀ ਹੈ ਅੱਖਾਂ ਨੂੰ ਕਹਿੰਦੇ ਨੇ ਲੋਚਨ ਲੋਭ ਭਰੀ ਦ੍ਰਿਸ਼ਟੀ ਦੇਨਾਰ ਇਹ ਲੋਚਨ ਕਿਸੇ ਦੇ ਧਨ ਨੂੰ ਵੇਖੇ ਵਾਸ਼ਨਾ ਭਰੀ ਦ੍ਰਿਸ਼ਟੀ ਦੇ ਨਾਲ ਇਹ ਲੋਚਨ ਕਿਸੇ ਦੇ ਤਨ ਨੂੰ ਵੇਖ। ਪਤਾ ਉਸ ਨੂੰ ਕੀ ਕਹਿੰਦੇ ਨੇ ਉਸ ਦ੍ਰਿਸ਼ਟੀ ਨੂੰ ਕੀ ਕਹਿੰਦੇ ਨੇ ਲੋਚਾ। ਲੋਚਾ ਸ਼ਬਦ ਲੋਚਨ ਤੋਂ ਬਣਿਆ ਲੋਚਨ ਅੱਖਾਂ ਦਾ। ਸੰਸਕ੍ਰਿਤ ਦਾ ਸ਼ਬਦ। ਗੱਲ ਬਣ ਗਈ ਲੋਚਨ ਲੋਚਾ। ਲੋਚਾ ਕਹਿੰਦੇ ਨੇ ਤੱਕਣੀ ਨੂੰ, ਵੇਖਣੇ ਨੂੰ। ਲੋਚਨ ਲੋਚਾ। ਲੋਚਾ ਤਕਣੀ ਚ ਕੀ ਹੈ ਕਿਸੇ ਦਾ ਧਨ ਕਿਸੇ ਦਾ ਤਨ ਪਰ ਧਨ ਨੂੰ ਤਕਣਾ ਤੇ ਬੁਰਾ ਨਹੀਂ ਹੈ ਲੋਭ ਨਾਲ ਤਕਣਾ ਬੁਰਾ ਹੈ ਕਿਸੇ ਤਨ ਨੂੰ ਤਕਣਾ ਤੇ ਬੁਰਾ ਨਹੀਂ ਹੈ ਕਿਉਂਕਿ ਦ੍ਰਿਸ਼ਟੀ ਜੋ ਸਾਹਮਣੇ ਹੋਗਾ ਦ੍ਰਿਸ਼ਟੀ ਤੱਕੇਗੀ ਵਾਸ਼ਨਾ ਨਾਲ ਤਕਣਾ ਬਾ ਲੋਭ ਭਰੇ ਵਿਚਾਰ ਨਾਲ ਵਾਸ਼ਨਾ ਭਰੇ ਖਿਆਲ ਨਾਲ ਅਗਰ ਲੋਚਾ ਹੈ ਕਿਸੇ ਦੇ ਤਨ ਤੇ ਟਿਕ ਗਈ ਏ ਕਿਸੇ ਦੇ ਧਨ ਤੇ ਟਿਕ ਗਈ ਏ ਤੇ ਲੋਚਾ ਹਟਦਾ ਹੀ ਨਹੀਂ ਦ੍ਰਿਸ਼ਟੀ ਹਟਦੀ ਨਹੀਂ ਉਹਨੂੰ ਕਹਿੰਨ ਲੋਚਾ ਇਹ ਲੋਚਾ ਲੋਚਨ ਲੋਚਾ ਸੰਸਕ੍ਰਿਤ ਦਾ ਸ਼ਬਦ ਸਾਧੂ ਦੀ ਲੋਚਾਂ ਜੇ ਦੇਖਦੀ ਦੇਖ ਲਈ ਬੇਸਵਤ ਟਿਕ ਗਈ ਲੋਚਨ ਦੇ ਤੇ ਪ੍ਰਭੂ ਸੀ ਦੋਏ ਦੋਏ ਲੋਚਨ ਪੇਖਾ ਹੋ ਹਰ ਬਿਨ ਅਵਰ ਨ ਦੇਖ ਦ੍ਰਿਸ਼ਟੀ ਤੇ ਪ੍ਰਮਾਤਮਾ ਸੀ ਦ੍ਰਿਸ਼ਟੀ ਤੇ ਅੰਮ੍ਰਿਤ ਸੀ ਬੋਲਾਂ ਤੇ ਅੰਮ੍ਰਿਤ ਸੀ ਦ੍ਰਿਸ਼ਟੀ ਜੈਸੇ ਵੇਸਵਾ ਤੇ ਠਿਕੀ ਇਹਦੀ ਜ਼ਬਾਨ ਤੋਂ ਨਿਕਲ ਗਿਆ ਰਾਮ ਔਰ ਰਾਮ ਆਖਣ ਦਾ ਉਸ ਨੂੰ ਰਸ ਵੀ ਆਇਆ ਕਿਉਂਕਿ ਕਿਸੇ ਰਸਕ ਪੁਰਸ਼ ਦੇ ਕੋਲ ਬੈਠੀ ਸੀ ਸਾਧ ਕੇ ਸੰਗ ਨਹੀਂ ਕਿਛ ਗਾਲ ਦਰਸ਼ਨ ਵੇਟਤ ਬਹੁਤ ਨਿਹਾਲ ਸਹਜੇ ਸਹਜੇ ਬਾਹਰ ਤੇ ਮੈਂ ਥੰਮਣ ਲੱਗ ਪਿਆ ਵਿਸ਼ਵਾ ਦੇ ਹਿਰਦੇ ਉਤੇ ਰਾਮ ਨਾਮ ਦੀ ਬਾਰਿਸ਼ ਹੋਣ ਲੱਗੀ ਬਾਰਿਸ਼ ਥਮ ਗਈ ਸਾਧੂ ਘਰ ਚੋਂ ਬਾਹਰ ਨਿਕਲਦਾ ਹੈ ਵਿਸ਼ਵਾ ਦਾ ਘਰ ਹਰੀ ਮੰਦਰ ਬਣ ਗਏ ਭਗਵਾਨ ਦਾ ਮੰਦਰ ਬਣ ਗਿਆ ਨਹੀਂ ਤੇ ਕਲਗੀਧਰ ਪਤ ਸਾਹਿਬ ਪਰਮਾਨੰ ਕਰਦੇ ਨੇ ਇਸ ਤਰ੍ਹਾਂ ਦੇ ਸਾਧੂ ਅਗਰ ਕਿਸੇ ਦੇਵੀ ਕੋਲ ਵੀ ਬੈਠਣ ऐसे हैं दुष्ट ने किसी देवी कुल भी बैठन ते वेशवा बना देणगे पर ऐसा भी संत आंदा है किसी वेशवा कोल बैठन ते देवती देवी बना देणगे वाइब्रेशन आंदी है आभा मंडल आंदा है मीरा दा अपना आभा मंडल सी दुष्ट तो दुश्मनुक ज दोस्त दे कोल आउंदा सी ओनु इंज देखदा सी जमे मेरी मां बैठे सिर झुक जांदा सी सत्कार करदा सी ਮੰਤਰ ਰਾਮ ਰਾਮ ਨਾਮਨ ਧਿਆਨਨ ਸਰਵਤਰ ਪੂਰਨੇ ਪਹਿਲਾ ਲਖਣ ਇਹ ਹੈ ਐਸਾ ਪੁਰਸ਼ ਜਦ ਵੀ ਪਰਮਾਤਮਾ ਦਾ ਨਾਮ ਲਏਗਾ ਉਹਦੇ ਚ ਉਸਦਾ ਪੂਰਾ ਧਿਆਨ ਹੋਵੇਗਾ ਰਸਮਗਨ ਹੋਵੇਗਾ ਉਹ ਰਸ ਉਹ ਨਾਮ ਦੀ ਰਸਨਾ ਤੇ ਟਿਕਿਆ ਹੁੰਦਾ ਹੈ ਪ੍ਰਭ ਜੀ ਬਸੇ ਸਾਧਕੀ ਰਸਨਾ ਕਿਵੇਂ ਪਹਿਚਾਨ ਹੋਵੇਗੀ ਇਸ ਪਹਿਲੇ ਲਖਣ ਦੇ ਵਾਹਿਗੁਰੂ ਵਾਹਿਗੁਰੂ ਆਖਣ ਦਾ ਰਸ ਆਣ ਲੱਗ ਪਏ ਤਾਂ ਸਮਝ ਲੈਣਾ ਵਾਹਿਗੁਰੂ ਰਸਨਾ ਤੇ ਟਿਕ ਗਿਆ ਨਹੀਂ ਤੇ ਨਹੀਂ ਠੀਕੇ ਅਜੇ ਯਾਤਰਾ ਹੈ ਕੋਸ਼ਿਸ਼ ਵਿੱਚ ਬਾਣੀ ਜਪਦਿਆਂ ਬਾਣੀ ਦਾ ਰਸ ਆਣ ਲੱਗ ਪਿਆ ਪ੍ਰਮਾਤਮਾ ਰਸਨਾ ਤੇ ਵਸ ਗਿਆ ਤੇ ਜਿਸ ਰਸਨਾ ਤੇ ਪ੍ਰਮਾਤਮਾ ਬੈਠਾ ਉਸ ਰਸਨਾ ਚ ਬਰਕਤ ਹੋਵੇਗੀ ਉਹਨਾਂ ਬੋਲਾਂ ਚ ਬਰਕਤ ਹੋਵੇਗੀ ਉਹਨੂੰ ਕਹਿੰਦੇ ਨੇ ਤੇ ਗੁਰਬਾਖ ਸਿੱਧੀ ਹੈ ਇਹਦੇ ਕੋਲ ਬਚਨ ਸਿੱਧੇ ਹੈ ਇਹ ਤੇ ਜੋ ਬੋਲਦਾ ਹੋ ਜਾਂਦਾ ਸਵਾਨ ਤੇ ਪ੍ਰਮਾਤਮਾ ਬੈਠਾ ਹੈ ਬੋਲ ਐਸੇ ਮਨੁਕਦਾ ਖਾਲੀ ਨਹੀਂ ਜਾਂਦਾ ਕਿਉਂਕਿ ਰਸਨਾ ਤੇ ਪ੍ਰਭੂ ਬੈਠਾ ਹੈ ਰਸਨਾ ਤੇ ਪ੍ਰਮਾਤਮਾ ਬੈਠਾ ਹੈ ਪ੍ਰਭ ਜੀ ਵਸੇ ਸਾਧ ਕੇ ਰਸਨਾ ਇਹ ਪਹਿਲਾ ਲਕਸ਼ਣ ਹੈ ਹੁਣ ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਾਂ ਜਿਵੇਂ ਖਾਣੀਆਂ ਚਾਰ ਨੇ ਜਿੱਥੋਂ ਜੀਵ ਜਨਮ ਲੈਂਦੇ ਨੇ ਅੰਡਜ ਜੇਰਜ ਸੇਤਜ ਉਤਪਤ ਸਭ ਤੋਂ ਵੱਡੀ ਖਾਣ ਅੰਡੇ ਨੇ ਮਛਲੀਆਂ ਨੇ ਕੀੜੇ ਮਕੋੜੇ ਨੇ ਮਨ ਜੋ ਹੈ ਪਸ਼ੂ ਪਕਸ਼ੀ ਨੇ ਬੇਸ਼ਤਰ ਪਕਸ਼ੀ ਨੇ ਕੀੜੇ ਮਕੋੜੇ ਨੇ ਅੰਡਿਆਂ ਤੋਂ ਪੈਦਾ ਸਭ ਤੋਂ ਵੱਡੀ ਖਾਣ ਅੰਡੇ ਦੂਜੀ ਖਾਣ ਜੇਰ ਹੈ ਪੇਟ ਤੋਂ ਪੈਦਾ ਹੁੰਦੇ ਤੀਜੀ ਖਾਣ ਹੈ ਸਵੈਦ ਹਮਸ ਤੋਂ ਪੈਦਾ ਹੁੰਦੇ ਪਸੀਨੇ ਤੋਂ ਪੈਦਾ ਆਇ ਮੈਲ ਤੇ ਪਸੀਨੇ ਬਣ ਜਾਂਦੀ ਚਿਚੜ ਬਣ ਜਾਂਦਾ ਚਮਚੇ ਚਿਚੜ ਬਣ ਜਾਂਦੇ ਹਮਸ ਤੋਂ ਪੈਦਾ ਪਸੀਨੇ ਤੇ ਮੈਲ ਤੋਂ ਪੈਦਾ ਹੁੰਦੇ ਸਵੈਦ ਉਤਪੱਜ ਧਰਤੀ ਚੋਂ ਬਨਸਪਤੀ ਪੈਦਾ ਹੁੰਦੀ ਹੈ ਕਿ ਚਾਰ ਖਾਣ ਨੇ ਖਾਣੀਆਂ ਜਿੱਥੇ ਚਾਰ ਨੇ ਬਾਣੀਆਂ ਵੀ ਚਾਰ ਨੇ ਬੋਲ ਵੀ ਚਾਰ ਤਰ੍ਹਾਂ ਦੇ ਨੇ ਉਹਨਾਂ ਦਾ ਬਕਾਇਦਾ ਨਾਮ ਹੈ ਪਰਾ ਪਸੰਤੀ ਮਧਮਾ ਬੈਖੜੀ ਜਦ ਅੰਦਰ ਬੋਲਣ ਦਾ ਖਿਆਲ ਆਉਂਦਾ ਕਿ ਮੈਂ ਬੋਲਣਾ ਹੈ ਉਹ ਪਵਨ ਨਾਭੀ ਨਾਲ ਟਕਰੰਦੀ ਹੈ ਨਾਕ ਨਾਲ ਟਕਰੰਦੀ ਹੈ ਤੇ ਨਾਖ ਨੂੰ ਭਾਰਤ ਦੇ ਚ ਕਹਿੰਦੇ ਨੇ ਧੋਨੇ ਧੋਨੇ ਤੋਂ ਮਰਾਦ ਜਿੱਥੋਂ ਧੁਨ ਉੱਠਦੀ ਏ ਆਵਾਜ਼ ਉੱਠਦੀ ਆਵਾਜ਼ ਨੂੰ ਜ਼ਬਾਨ ਪ੍ਰਗਟ ਕਰ ਦਈਏ ਆਵਾਜ਼ ਉੱਠਦੀ ਧੋਨੇ ਤੋਂ ਨਾਭੀ ਤੋਂ ਹੈ ਨਾਖ ਤੋਂ ਹੈ ਇਸ ਵਾਸਤੇ ਇਸ ਨੂੰ ਧੋਨੇ ਕਹਿੰਦੇ ਜਿਉਂ ਬੋਲਣ ਦਾ ਖਿਆਲ ਆਉਂਦਾ ਹੈ ਪਵਨ ਟਕਰਾਂਦੀ ਏ ਨਾਭੀ ਨਾਲ ਤੇ ਨਾਭੀ ਇੱਕ ਸਾਜ਼ ਸਮਝ ਲਓ ਜੋ ਪਵਨ ਦੇ ਟਕਰਾਨ ਨਾਲ ਵੱਜ ਪੈਂਦਾ ਜਿਵੇਂ ਸ਼ੈਨਾਈ ਮੁਰਲੀਏ ਹਾਰਮੋਨੀਅਮ ਹੈ ਸੰਖ ਹੈ ਪਨੇਰੀਆਂ ਨੇ ਨਰਸਿੰਘੇ ਨੇ ਇਹ ਫੂਕਣ ਨਾਲ ਵੱਜਦੇ ਦੇਹੀ ਮਾਰਤੀ ਬੋਲੇ ਪਵਨ ਅਸੀਂ ਜੋ ਕੁਝ ਬੋਲਦੇ ਪਏ ਪਵਨ ਕਰਕੇ ਪਵਨ ਟਕਰਾਂਦੀ ਹੈ ਨਾਫ ਨਾਲ ਨਾਫ ਥੋੜੀ ਖੁੱਲ ਜਾਂਦੀ ਹੈ ਉੱਥੋਂ ਇੱਕ ਧੁਨ ਉੱਠਦੀ ਹੈ ਉਹਨੂੰ ਕਹਿੰਦੇ ਨੇ ਪਰਾ ਧੁਨ ਉੱਠੀ ਹੈ ਅਜੇ ਅੱਖਰ ਕੋਈ ਨਹੀਂ ਅਲਫਾਜ਼ ਕੋਈ ਨਹੀਂ ਇਹ ਉੱਥੋਂ ਉੱਠ ਕੇ ਜਿਵੇਂ ਹਿਰਦੇ ਤੱਕ ਆਉਂਦੀ ਹੈ ਤੇ ਫਿਰ ਇਸ ਦਾ ਨਾਮ ਬਣ ਜਾਂਦਾ ਹੈ ਪਸੰਤੀ ਇੱਥੇ ਇਸ ਨੂੰ ਅਲਫਾਜ਼ ਮਿਲਦੇ ਨੇ ਅੱਖਰ ਮਿਲਦੇ ਨੇ ਇਕੰਬੜਾ ਜਲਦੀ ਨਾਲ ਹਰਦੇ ਤੋਂ ਉੱਠ ਕੇ ਜਦ ਕੰਠ ਤੱਕ ਪਹੁੰਚਦੀ ਇਹਨੂੰ ਮਧਮਾ ਕਹਿੰਦੇ ਨੇ ਪੂਰਾ ਵਾਕ ਬਣ ਜਾਂਦਾ ਹੈ ਜ਼ੁਬਾਨ ਇਸ ਨੂੰ ਬਿਆਨ ਕਰ ਦਿੰਦੀ ਹੈ ਇਹਨੂੰ ਕਹਿੰਦੇ ਨੇ ਬੈਖਰੀ ਪਰਾ ਪਸੰਤੀ ਮਧਮਾ ਬੈਖਰੀ ਇਹ ਚਾਰ ਬਾਣੀਆਂ ਮੰਨ ਲੈ ਚਾਰ ਖਾਣੀਆਂ ਨੇ ਚਾਰ ਬਾਣੀਆਂ ਬੜਾ ਧੁੰਨ ਤੇ ਹੈ ਆਵਾਜ਼ ਤੇ ਹੈ ਅਲفاظ ਕੋਈ ਨਹੀਂ ਕਿ ਮਹਿਮਾ ਤੇ ਸਾਰੇ ਅਲفاظਾਂ ਸੰਸਾਰ ਦੇ ਚ ਲੈਣ ਦੇਣ ਸੰਜੋਗ ਵਿਜੋਗ ਸਾਰੀ ਹਲਚਲ ਕਾਰ ਵਿਵਹਾਰ ਇਹ ਨਰੇ ਧੁਨ ਦੇ ਨਾਲ ਨਹੀਂ ਚੱਲਦਾ ਧੁਨ ਦੇ ਜਿਹੜੇ ਅੱਖਰ ਨੇ ਉਹਨਾਂ ਕਰਕੇ ਚੱਲਦਾ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣਗਾ ਅਖਰੀ ਲਿਖਣ ਬੋਲਣ ਵਾਂ ਅਖਰਾਂ ਸਿਰ ਸੰਜੋਗ ਵਖ ਫੇੜ ساری ਅਖਰਾਂ ਅਲਫਾਜ਼ਾਂ ਦੀ ਜਿਵੇਂ ਇਹ ਧੁਨ ਹਿਰਦੇ ਤੱਕ ਪਹੁੰਚਦੀ ਇੱਥੇ ਇਸ ਨੂੰ ਅਲਫਾਜ਼ ਮਿਲਦੇ ਨੇ ਅੱਖਰ ਮਿਲਦੇ ਨੇ ਇਹ ਕੰਬੜਾ ਤੇਜ਼ੀ ਨਾਲ ਆਉਂਦੇ ਪਰ ਪ੍ਰਭੂ ਨੇ ਐਸੀ ਕਿਰਿਆ ਬਣਾ ਰੱਖੀ ਇਹ ਆਵਾਜ਼ ਉੱਠ ਕੇ ਪਹੁੰਚਦੀ ਹੈ ਕੰਠ ਤੱਕ ਇਹਨੂੰ ਕਹਿੰਦੇ ਨੇ ਮਦਮਾ ਵਾਕ ਪੂਰਾ ਬਣ ਜਾਂਦਾ ਜੋ ਕੁਝ ਕਹਿਣਾ ਵਾਕ ਪੂਰਾ ਬਣ ਜਾਂਦਾ ਹੈ ਜ਼ਬਾਨ ਉਸ ਨੂੰ ਬਿਆਨ ਕਰ ਦੇ। ਪਰਾ ਪਸੰਦੀ ਮਦਮਾ ਬੈਖਰੇ ਵਾਹਿਗੁਰੂ ਹੁਣ ਮੈਂ ਆਖਾਂ ਉਹਨੇ ਵਾਹਿਗੁਰੂ ਭੋਜਨ ਬਣ ਗਿਆ ਹੁਣ ਮੈਂ ਇਸ ਨੂੰ ਛਕਣਾ ਹੈ ਜੇ ਕੋ ਖਾਵੇ ਜੇ ਕੋ ਗੁੰਚੇ ਹੁਣ ਛਕਣਾ ਕੀ ਹੁਣ ਸੁਣਨਾ ਹੈ ਸੁਣਨਾ ਹੀ ਛਕਣਾ ਹੈ ਸ਼ਬਦ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਕਰੇਗਾ ਜ਼ਬਾਨ ਦੇ ਰਾਹੀਂ ਪ੍ਰਗਟ ਹੋਇਆ ਹੈ ਬਣਿਆ ਹੱਥਾਂ ਦੇ ਰਾਹੀਂ ਰੋਟੀ ਬਣਾਈ ਹੈ ਹੱਥਾਂ ਦੇ ਰਾਹੀਂ ਰੋਟੀ ਕਮਾਈ ਹੈ ਮੂੰਹ ਦੇ ਰਾਹੀਂ ਖਾਣ ਜ਼ਬਾਨ ਦੇ ਰਾਹੀਂ ਵਾਹਿਗੁਰੂ ਪ੍ਰਗਟ ਹੋਇਆ ਹੈ ਕੰਨਾਂ ਦੇ ਰਾਹੀਂ ਵਾਹਿਗੁਰੂ ਅੰਦਰ ਪ੍ਰਵੇਸ਼ ਕਰੇ ਸਾਰਾ ਦਿਨ ਮੈਂ ਕਰਦਾ ਰਹਾ ਵਾਹਿਗੁਰੂ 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 ਪਰ ਮੈਂ ਸੁਣਿਆ ਨਹੀਂ ਸਾਰਾ ਦਿਨ ਮੈਂ ਫੁੱਲ ਕੇ ਬਣਾਉਂਦਾ ਰਿਆਂ ਖਾਦਾ ਇੱਕ ਵੀ ਕੋਈ ਨਹੀਂ ਇੱਕ ਵਕ ਮੁਕੇ ਦਾ ਬੁੱਖਾ ਰਹਿ ਜਾ ਕੁਝ ਵੀ ਨਹੀਂ ਕਹਿੰਦੇ ਨੇ ਬਾਹਰ ਰੋਟੀ ਕਮਾਣੀ ਔਕੀਏ ਰੋਟੀ ਪਕਾਣੀ ਔਕੀਏ ਖਾਣੀ ਸੌਖੀ ਕਹਿੰਦੇ ਨੇ ਪਕਾਉਂਦਿਆਂ ਥੱਕ ਗਿਆਂ ਕਮਾਉਂਦਿਆਂ ਥੱਕ ਗਿਆਂ ਤੁਹਾਨੂੰ ਕੋਈ ਮਿਲਿਆ ਜਿਹੜਾ ਇਹ ਆਖੇ ਖਾਂਦਿਆਂ ਥੱਕਦਾ ਹੈ ਖਾਣਾ ਸੌਖਾ ਪਕਾਣਾ ਜ਼ਰਾ ਔਖਾ ਹੈ ਕਮਾਣਾ ਜ਼ਰਾ ਔਖਾ ਹੈ ਹੁਣ ਮੈਂ ਅਰਜ਼ ਕਰਾਂ ਜਿਹੜਾ RAM ਨਾਮ ਦਾ ਭੋਜਨ ਹੈ ਪਕਾਣਾ ਤੇ ਸੌਖਾ ਹੈ ਵਾਹਿਗੁਰੂ ਵਾਹਿਗੁਰੂ ਆਖਣਾ ਸੌਖਾ ਹੈ ਕਿਹੜਾ ਔਖਾ ਹੈ ਪਰ ਇਹਨੂੰ ਸੁਣਨਾ ਇਤਨਾ ਔਖਾ ਹੈ ਇਤਨਾ ਔਖਾ ਹੈ ਇਹਨੂੰ ਛਕਣਾ ਇਤਨਾ ਔਖਾ ਹੈ ਇਹਨੂੰ ਖਾਣਾ ਇਤਨਾ ਔਖਾ ਹੈ ਕਿ ਗੁਰੂ ਨਾਨਕ ਨੇ ਕਹਿ ਦਿੱਤਾ ਖਣ ਔਖਾ ਸਾਚਾ ਹੈ ਔਖਾ ਹੈ ਖਾਣ ਨੂੰ ਮਨ ਮਨ ਰਾਇਣੀ ਕਾਰਨ ਜਿਵੇਂ ਮੇਰਾ ਮੂੰਹ ਪਹਿਲੇ ਦਾ ਹੀ ਭਰਿਆ ਪਿਆਵੇ ਤੇ ਹੋਰ ਬੁਰਕੀ ਨਹੀਂ ਪੈ ਸਕਦੀ ਮਨ ਪਹਿਲੇ ਹੀ ਬੋਲਦਾ ਪਿਆ ਸੁਣਨ ਨੂੰ ਤਿਆਰ ਨਹੀਂ ਹੋ ਉਹ ਸੁਣਨ ਨੂੰ ਤਿਆਰ ਨਹੀਂ ਹਾਂ ਮਨ ਨੂੰ ਰਾਜ਼ੀ ਕਰਨਾ ਹੈ ਤੂੰ ਚੁੱਪ ਕਰ ਤੇ ਸੁਣਾ ਤੇ ਮਨ ਦੀ ਆਦਤ ਹੈ ਹਰ ਵਕਤ ਬੋਲਣਾ ਆਵੇਂ ਜ਼ਬਾਨ ਚੁੱਪ ਹੈ ਇਹ ਨਹੀਂ ਚੁੱਪ ਕਰਦਾ ਤੇ ਤੇ ਬੋਲਦਾ ਰਹੇ ਜ਼ਬਾਨ ਨੇ ਜਪਿਆ ਵਾਹਿਗੁਰੂ ਹੁਣ ਮਨ ਸੁਣੇ ਗਾ ਵੀਏ ਸੁਣੀਏ ਮਨ ਰੱਖਿਏ ਸੁਣ ਕੇ ਇਸ ਵਾਹਿਗੁਰੂ ਦੀ ਧੁਨ ਨੂੰ ਉੱਥੇ ਤੱਕ ਲੈ ਜਾਣਾ ਕਿੱਥੇ ਤੱਕ ਜਿੱਥੋਂ ਇਹ ਧੁਨ ਉੱਠੀ ਹੈ ਧੁਨੀ ਤੋ ਉੱਠੀ ਹੈ ਤੋ ਨਹੀਂ ਤੱਕ ਲੈ ਜਾਣਾ ਕਿ ਜਿਨ੍ਹਾਂ ਮੰਜ਼ਲਾਂ ਤੋਂ ਲੰਘ ਕੇ ਇਹ ਧੁਨ ਧੁਨੀ ਤੱਕ ਪਹੁੰਚਦੀ ਹੈ ਤੇ ਜਿਹੜੇ-ਜਿਹੜੇ ਲੱਛਣ ਪ੍ਰਗਟ ਹੁੰਦੇ ਜਾ ਰਹੇ ਨੇ ਉਹ ਛੇ ਲੱਛਣ ਨੇ ਤੇ ਮੈਂ ਇਹਨਾਂ ਦੀ ਵਿਚਾਰਧਾਰਾ ਕੋਸ਼ਿਸ਼ ਕਰਾਂਗਾ ਸ਼ਾਮ ਨੂੰ ਤਰਤੀਬ ਅਨਸਾਰ ਕੋਲ ਕੇ ਤੁਹਾਡੇ ਸਾਹਮਣੇ ਰੱਖ ਸਕਾਂ ਸ਼ਲੋਕ ਮੈਂ ਪੜ ਕੇ ਸਰਵਣ ਕਰਾ ਦੇਣਾ ਮੰਤਰ राम राम नामंग ध्यानंग सर्वत्र पूरणे ज्ञानंग सम दुख सुखंग जगत निर्मल निर्वैरणे दयांग सर्वत्र जे पंच दोख बेवर ਜਤੇ ਭੋਜਨੰ ਗੋਪਾਲ ਕੀਰਤਨ અલਕ ਮਾਇਆ ਜਲ ਕਮਲ ਰਹਿਤੇ உபਦੇਸ਼ ਸੰਸ ਮਿੱਤਰ ਸਤਰੇ ਭਗਵੰਤ ਭਗਤ ਭਾਵਨੇ ਪਰਨਿੰਦਾਨੇ ਸਰੋਤ ਸਰਵਣੰ ਆਪ ਤਿਆਗ ਸਗਲ ਰੇਣਕੇ ਖਟ ਲਖਨ ਪੂਰਨ ਪੁਰਖੇ ਨਾਨਕ ਨਾਮ ਸਾਦ ਸਵਜਨੇ ਇਹ 6 ਲਖਣ ਨੇ ਪੂਰਨ ਪੁਰਖ ਦੇ ਉਹਨੂੰ ਕਹਿੰਦੇ ਨੇ ਸੰਤ ਉਹਨੂੰ ਕਹਿੰਦੇ ਨੇ ਸਾਧੂ ਉਹਨੂੰ ਕਹਿੰਦੇ ਨੇ ਗੁਰਮੁਖ ਉਹਨੂੰ ਕਹਿੰਦੇ ਨੇ ਬ੍ਰਹਮ ਗਿਆਨੀ ਉਹਨੂੰ ਕਹਿੰਦੇ ਨੇ ਭਗਤ